ਪਿਆਰੇ ਦੋਸਤੋ, ਦਰਸ਼ਕੋ, ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਅੱਜ ਦਾ ਵਿਸ਼ਾ ਹੈ ਆਪਣੀਆਂ ਕਮੀਆਂ ਵੇਖੋ। ਇੱਕ ਵਾਰ ਆਦਮੀ ਨੇ ਕੋਇਲ ਨੂੰ ਕਿਹਾ, ਤੂੰ ਕਾਲੀ ਨਾ ਹੁੰਦੀ ਤਾਂ ਕਿੰਨੀ ਸੁੰਦਰ ਹੁੰਦੀ। ਇੱਕ ਵਾਰ ਆਦਮੀ ਨੇ ਕੋਇਲ ਨੂੰ ਕਿਹਾ, ਤੂੰ ਕਾਲੀ ਨਾ ਹੁੰਦੀ ਤਾਂ ਕਿੰਨੀ ਸੁੰਦਰ ਹੁੰਦੀ। ਸਾਗਰ ਨੂੰ ਕਿਹਾ, ਤੂੰ ਖਾਰਾ ਨਾ ਹੁੰਦਾ ਤਾਂ ਕਿੰਨਾ ਚੰਗਾ ਹੁੰਦਾ। ਤੂੰ ਖਾਰਾ ਨਾ ਹੁੰਦਾ ਤਾਂ ਕਿੰਨਾ ਚੰਗਾ ਹੁੰਦਾ। ਗੁਲਾਬ ਨੂੰ ਕਿਹਾ, ਤੈਨੂੰ ਕੰਡੇ ਨਾ ਹੁੰਦੇ ਤਾਂ ਤੂੰ ਕਿੰਨਾ ਚੰਗਾ ਹੁੰਦਾ। ਗੁਲਾਬ ਨੂੰ ਕਿਹਾ, ਤੈਨੂੰ ਕੰਡੇ ਨਾ ਹੁੰਦੇ ਤਾਂ ਤੂੰ ਕਿੰਨਾ ਚੰਗਾ ਹੁੰਦਾ। ਤਿੰਨਾਂ ਨੇ ਮਿਲ ਕੇ ਆਦਮੀ ਨੂੰ ਕਿਹਾ, ਤਿੰਨਾਂ ਨੇ ਮਿਲ ਕੇ ਆਦਮੀ ਨੂੰ ਕਿਹਾ, ਤੇਰੇ ਵਿੱਚ ਦੂਜਿਆਂ ਦੀਆਂ ਕਮੀਆਂ ਵੇਖਣ ਦੀ ਆਦਤ ਨਾ ਹੁੰਦੀ ਤਾਂ ਤੂੰ ਕਿੰਨਾ ਚੰਗਾ ਹੁੰਦਾ। ਤੇਰੇ ਵਿੱਚ ਦੂਜਿਆਂ ਦੀਆਂ ਕਮੀਆਂ ਦੇਖਣ ਦੀ ਆਦਤ ਨਾ ਹੁੰਦੀ ਤਾਂ ਤੂੰ ਕਿੰਨਾ ਚੰਗਾ ਹੁੰਦਾ। ਧੰਨਵਾਦ।